ਜਲਾਲਾਬਾਦ ਦੇ ਮੰਡੀ ਅਰਨੀਵਾਲਾ ਦੇ ਇੱਕ ਪੈਲਸ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਜੱਟ ਬਰਾਦਰੀ ਵੱਲੋਂ ਜੱਟ ਮਹਾਂ ਸੰਮੇਲਨ ਰੱਖਿਆ ਗਿਆ ਤੇ ਇਸ ਸੰਮੇਲਨ ਦੇ ਵਿੱਚ ਵੱਖ-ਵੱਖ ਲੋਕਾਂ ਨੇ ਆਪਣੀਆਂ ਪ੍ਰਤੀਕਿਰਿਆਵਾਂ ਦਿੱਤੀਆਂ। ਖਾਸ ਤੌਰ ਤੇ ਜੱਟ ਬਰਾਦਰੀ ਦੇ ਕੁਝ ਲੋਕਾਂ ਨੇ ਕਿਹਾ ਕਿ ਜਿਵੇਂ ਐਸਸੀ ਤੇ ਬੀਸੀ ਕੈਟਾਗਰੀਆਂ ਨੂੰ ਸਰਕਾਰ ਵੱਲੋਂ ਕੁਝ ਕੋਟੇ ਦਿੱਤੇ ਗਏ ਨੇ, ਤਾਂ ਉਵੇਂ ਹੀ ਜੱਟ ਬਰਾਦਰੀ ਨੂੰ ਵੀ ਨੌਕਰੀ ਦੇ ਵਿੱਚ ਕੋਟਾ ਜਾਂ ਫਿਰ ਪੜ੍ਹਾਈ ਦਾ ਕੋਟਾ ਦਿੱਤਾ ਜਾਵੇ।
ਬਾਈ ਜੀ, ਅੱਜ ਜਿਹੜਾ ਜੱਟ ਅ, ਮਹਾਂ ਸੰਮੇਲਨ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਸਾਡਾ ਅੱਜ ਮੇਨ ਵਿਸ਼ਾ ਸੀ, ਇੱਕ ਤਾਂ ਅਸੀਂ ਗੈਰ ਰਾਜਨੀਤਿਕ ਹਾਂ, ਅਸੀਂ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਦੇ।
ਹੂੰ।
ਮੈਂ ਲੋਕਾਂ ਦੇ ਮਨ ਚੋਂ ਵਹਿਮ ਕੱਢ ਦੇਣਾ ਚਾਹੁੰਦਾ ਵੀ ਅਸੀਂ ਕਿਸੇ ਪਾਰਟੀ ਦਾ ਨਹੀਂ, ਚਾਹੇ ਕਿਸੇ ਪਾਰਟੀ 'ਚੋਂ ਕੋਈ ਵੀ ਆਇਆ।
ਹੂੰ।
ਔਰ ਸਾਡਾ ਮੇਨ ਮੁੱਦਾ ਸੀ ਸਾਡੇ ਕੋਟੇ ਤੇ ਨਿਰਧਾਰਤ।
ਹੂੰ।
ਤੁਹਾਨੂੰ ਵੀ ਪਤਾ ਜੱਟ ਸਿੱਖ ਬਰਾਦਰੀ ਨੂੰ ਕੋਟਾ ਜਗ੍ਹਾ ਤੇ ਹਰ ਥਾਂ ਤੇ ਪੂਰਾ ਨਹੀਂ ਮਿਲਦਾ।
ਹੂੰ। ਹੂੰ।
ਔਰ ਮੇਨ ਸਾਡਾ ਮੋਟਿਵ ਸੀ ਅੱਜ ਦਾ ਕੋਟਾ, ਔਰ ਇੱਕ ਅਸੀਂ ਆਪਦੀ ਇਕਜੁੱਟਤਾ ਵਿਖਾਉਣੀ ਸੀ।
ਜੀ।
ਇਸ ਤੋਂ ਇਲਾਵਾ ਅੱਗੇ ਅੱਗੇ ਜਿਵੇਂ ਅਸੀਂ ਹੁਣ ਲੀਗਲ ਸੈੱਲ ਬਣਾਇਆ, ਵਕੀਲ ਵੀ ਹਾਇਰ ਕੀਤੇ ਆ, ਆਉਣ ਵਾਲਾ ਪ੍ਰੋਗਰਾਮ ਤੁਹਾਨੂੰ ਇਸ ਤਰ੍ਹਾਂ ਹੀ ਦੱਸਦੇ ਰਹਾਂਗੇ। ਧੰਨਵਾਦ।
ਹਾਂਜੀ ਢਿੱਲੋਂ ਸਾਹਿਬ, ਅੱਜ ਦਾ ਜਿਹੜਾ ਸੰਮੇਲਨ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਰਿਹਾ?
ਸੰਮੇਲਨ ਜੀ, ਪਹਿਲਾਂ ਅਸੀਂ WhatsApp ਤੇ ਗਰੁੱਪ ਬਣਾਇਆ ਔਰ ਸਾਰਿਆਂ ਨੂੰ ਨਾਲ ਜੋੜਿਆ ਗਿਆ। ਜਿਵੇਂ ਸਾਡੀ ਜਿਹੜੀ ਬਰਾਦਰੀ ਉਹਨਾਂ ਦੇ ਧੱਕੇ ਹੋ ਰਹੇ ਹੈ ਜਾਂ ਜਿਵੇਂ ਰਿਜ਼ਰਵੇਸ਼ਨ ਦਾ ਰੌਲਾ ਸਾਡਾ, ਤੇ ਅਸੀਂ ਉਸ ਸੰਬੰਧ ਵਿੱਚ ਲੋਕਾਂ ਨੂੰ ਜਾਗਰੂਕ ਕਰਨਾ ਹੈ ਔਰ ਆਪਦੀ ਦੇ ਹੱਕ ਹੈ, ਅਸੀਂ ਉਹਨੂੰ ਹੱਕਾਂ ਨੂੰ ਹੱਕਾਂ ਨੂੰ ਲੈਣਾ ਆਪਣਿਆਂ ਨੂੰ, ਉਸ ਸੰਬੰਧ ਵਿੱਚ ਜਥੇਬੰਦੀ ਬਣਾਈ ਗਈ ਹੈ, ਜਿਹਦਾ ਅੱਜ ਅਸੀਂ ਇੱਕ ਸਟਿੱਕਰ ਵੀ ਜਿਹੜਾ ਹੈਗਾ ਲਾਂਚ ਕੀਤਾ ਹੈ ਸਾਰਿਆਂ ਨੇ ਸਹਿਯੋਗ ਨਾਲ, ਔਰ ਇਹ ਸਟਿੱਕਰ ਸਾਰਿਆਂ ਦੀਆਂ ਗੱਡੀਆਂ ਤੇ ਸਾਰਿਆਂ ਦੀ ਪਛਾਣ ਬਣੂਗੀ ਔਰ ਸਾਰੇ ਵੀਰ ਇਕੱਠੇ ਹੋ ਕੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣਗੇ।
ਜੀ ਚੇਅਰਮੈਨ ਸਾਹਿਬ, ਅੱਜ ਜਿਹੜਾ ਇੱਥੇ ਸੰਮੇਲਨ ਕਰਵਾਇਆ ਗਿਆ ਜੱਟ ਮਹਾਂ ਸਭਾ ਵਾਲਾ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਬਿਲਕੁਲ ਜੀ, ਸਭ ਤੋਂ ਪਹਿਲਾਂ ਇੱਥੇ ਪਹੁੰਚਣ ਵਾਲੀ ਪ੍ਰੈਸ ਦਾ ਧੰਨਵਾਦ ਕਰਦੇ ਹਾਂ ਜੀ। ਸੰਮੇਲਨ ਜਿਹੜਾ ਜੱਟ ਮਹਾਂਸਭਾ ਅੱਜ ਇਕੱਤਰਿਤ ਕੀਤੀ ਗਈ ਹੈ ਜੀ, ਇਹਦੇ ਵਿੱਚ ਸਿਰਫ ਅਸੀਂ ਨਾ ਹੀ ਕਿਸੇ ਦੇ ਵਿਰੋਧ ਨਹੀਂ, ਕਿਸੇ ਬਰਾਦਰੀ ਦਾ ਵਿਰੋਧ ਨਹੀਂ ਕਰਦੇ। ਇਹਦੇ ਵਿੱਚ ਸਿਰਫ ਅਸੀਂ ਆਪਦੇ ਕਿ ਜੱਟਾਂ ਦੇ ਹੱਕਾਂ ਦੀ ਗੱਲ ਕਰਨੀ ਹੈ ਜੀ।
ਜੀ।
ਬਿਲਕੁਲ ਜੋ ਸਾਡੇ ਨਾਲ ਧੱਕਾ ਹੁੰਦਾ, ਰਿਜ਼ਰਵੇਸ਼ਨ ਸਾਡਾ ਜਿਹੜਾ ਬਹੁਤ ਹੈ ਹੀ ਨਹੀਂਗਾ, ਤੇ ਸਾਡੇ ਜਿਹੜੇ ਬੱਚੇ ਆ ਵੱਧ ਨੰਬਰਾਂ ਵਾਲੇ ਬੱਚੇ ਸਾਡੇ ਰਹਿ ਜਾਂਦੇ ਨੇ। ਅਸੀਂ ਕਿਸੇ ਦੇ ਵਿਰੋਧ ਨਹੀਂ ਕੀਤਾ। ਬਿਲਕੁਲ ਜਦੋਂ ਵੀ ਸਾਡੇ ਕਿਸੇ ਵੀ ਬਰਾਦਰੀ ਦੇ, ਸਾਡੇ ਕਿਸੇ ਜੱਟ ਮਹਾਂਸਭਾ ਦੇ ਕਿਸੇ ਵੀ ਬੰਦੇ ਨਾਲ ਧੱਕਾ ਹੋਊਗਾ, ਉਦੋਂ ਜਿੱਥੇ ਸਾਨੂੰ ਵਿਰੋਧ ਕਰਨਾ ਪਿਆ ਹਿੱਕ ਠੋਕ ਕੇ ਅਸੀਂ ਵਿਰੋਧ ਵੀ ਕਰਾਂਗੇ।
ਹੂੰ।
ਤੇ ਬਹੁਤ ਬਹੁਤ ਧੰਨਵਾਦ ਤੁਹਾਡੀ ਸਾਰੀ ਪ੍ਰੈਸ ਦਾ ਜੀ, ਜਿੰਨੇ ਵੀ ਸਾਡੇ ਜੱਟ ਮਹਾਂਸਭਾ ਦੇ ਮੇਰੇ ਚਾਚੇ ਤਾਏ ਪਹੁੰਚੇ ਆ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹੂੰ। ਹੂੰ।
ਵੱਖ-ਵੱਖ ਬੁਲਾਰਿਆਂ ਨੇ ਸੰਮੇਲਨ ਦੇ ਵਿੱਚ ਲੋਕਾਂ ਨੂੰ ਸੰਬੋਧਨ ਕੀਤਾ ਤੇ ਸਰਕਾਰ ਕੋਲੋਂ ਆਪਣੇ ਹੱਕਾਂ ਦੀ ਮੰਗ ਰੱਖੀ ਤੇ ਉਹਨਾਂ ਦੱਸਿਆ ਕਿ ਜ਼ਿਲ੍ਹੇ ਦੇ ਹਰ ਬਲਾਕ ਦੇ ਵਿੱਚ ਕਮੇਟੀ ਬਣਾਈ ਜਾਏਗੀ ਤੇ ਇਸ ਨੂੰ ਪੰਜਾਬ ਦੇ ਵਿੱਚ ਇੱਕ trust ਦਾ ਨਾਮ ਦਿੱਤਾ ਜਾਏਗਾ।
ਦੇ ਵਿੱਚੋਂ ਬਾਹਰਲੇ ਮੁਲਕਾਂ ਦੇ ਵਿੱਚ ਕਿਹਨਾਂ ਦੇ ਬੱਚੇ ਗਏ ਆ?
ਹੂੰ।
ਸਿਰਫ ਜੱਟਾਂ ਦੇ ਗਏ। ਬੇਸ਼ੱਕ ਇੱਥੇ ਇਹ ਕਹਿ ਦਿੰਦੇ ਆ ਵੀ ਸਾਡਾ ਮੁੰਡਾ ਜੱਟ ਗਿਆ ਤੇ ਅਸੀਂ ਮਗਰ ਸਟਿੱਕਰ ਲਾ ਲੈਂਦੇ ਆ ਕੈਨੇਡਾ ਵਾਲਾ, ਅਸੀਂ ਉਹਨੂੰ ਤਰੱਕੀ ਮੰਨੀ ਬੈਠੇ ਆ, ਪਰ ਇਹ ਨਹੀਂ ਸੋਚਦੇ ਮਗਰ ਪੱਚੀ ਕਿੱਲੇ ਪੈਲੀ ਛੱਡ ਕੇ ਗਿਆ, ਉਹ ਗਵਾਂਢੀ ਨੇ ਖਰੀਦ ਲੈਣੀ ਹੈ।
ਹੂੰ। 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 ਹੂੰ।
ਅਸੀਂ ਇਹਦਾ ਸਿੱਟਾ ਲੱਭੀਏ ਵੀ ਭਾਈ ਸਾਡੇ ਬੱਚੇ ਕਿਉਂ ਜਾਂਦੇ ਆ, ਸਭ ਕੁਝ ਹੁੰਦਿਆਂ ਹੋਇਆਂ।
ਹੂੰ
ਬਾਈ ਜੀ, ਜੇ ਕਿਸੇ ਬੰਦੇ ਕੋਲੇ ਪੱਚੀ ਕਿੱਲੇ ਤੀਹ ਕਿੱਲੇ ਪੈਲੀ ਹੈ, ਉਹ ਫਿਰ ਬਾਹਰ ਜਾਂਦਾ, ਪੰਜਾਹ ਕਿੱਲੇ ਪੈਲੀ ਵਾਲਾ ਬਾਹਰ ਜਾਂਦਾ, ਉਹ ਸਿਰਫ ਉਹਦਾ ਮਾਂ ਪਿਓ ਇਹ ਸੋਚ ਲੈਂਦਾ ਵੀ ਬਾਈ ਜੀ ਕੋਈ ਨਹੀਂ, ਦੋ ਰੋਟੀਆਂ ਘੱਟ ਖਾ ਲੂ ਬਾਹਰ ਜਾ ਕੇ, ਪਰ ਘੱਟੋ ਘੱਟ ਉਹਦੀ ਜਾਨ ਸੇਫ ਤਾਂ ਹੋਊਗੀ।
ਹੂੰ ਹੂੰ ਹੂੰ
ਅਸੀਂ ਆਹਣੇ ਆ ਵੀ ਸਾਰੇ ਸਮਾਜ ਪਹਿਲੀ ਗੱਲ ਤਾਂ ਨਾਲ ਆਪਾਂ ਇਕੱਠੇ ਹੋ ਕੇ ਸਾਰਿਆਂ ਨੂੰ ਚੱਲੀਏ ਵੀ ਭਾਈ, ਕਿਉਂਕਿ ਅੱਜ ਪੰਜਾਬ, ਹਾਲਾਂਕਿ ਕੁੱਲ ਭਾਰਤ ਸੁਰੱਖਿਅਤ ਨਹੀਂ ਹੈ ਕਿਸੇ ਵੀ ਪਾਸੇ।
ਜੀ ਜੀ ਜੀ
ਸੋ ਮੈਂ ਸਾਡਾ ਇਹੀ ਮੇਨ ਮਕਸਦ ਹੈ ਵੀ ਆਪਦਾ ਸੁਰੱਖਿਅਤ ਹੋਣਾ। ਨੰਬਰ ਦੋ ਤੇ ਜਿਵੇਂ ਚੰਡੀਗੜ੍ਹ ਦੇ ਵਿੱਚ ਜੱਟਾਂ ਦਾ ਕੋਈ ਸਥਾਨ ਨਹੀਂ ਹੈਗਾ, ਕੋਈ ਸਾਡੀ ਕੋਈ ਸਭਾ ਨਹੀਂ ਉੱਥੇ ਬਣੀ ਹੋਈ, ਕੋਈ ਉੱਥੇ ਕੋਈ ਭਵਨ ਨਹੀਂ ਬਣਿਆ ਹੋਇਆ, ਜੱਟ ਬੰਦੇ ਦੇ ਰਹਿਣ ਨੂੰ ਥਾਂ ਹੀ ਹੈ ਨਹੀਂ ਚੰਡੀਗੜ੍ਹ 'ਚ ਬਿਨਾਂ ਰਿਸ਼ਤੇਦਾਰ ਤੋਂ।
ਹੂੰ ਹੂੰ ਹੂੰ।
Jagbani ਟੀਵੀ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।